ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Jashan DreamZs channel ਦੇ ਵਿੱਚ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੀ ਸ਼ੁਰੂਆਤ ਹੁੰਦੀ ਆ ਦੁਪਹਿਰ 12 ਵਜੇ, ਮਤਲਬ ਕਿ ਦੁਪਹਿਰੇ ਮੈਂ ਮਸਰਾ ਮੂੰਗੀ ਦਾ ਤੜਕਾ ਲਾਇਆ, ਸੋ ਮੈਂ ਉੱਥੋਂ ਹੀ ਸ਼ੁਰੂ ਕਰਤਾ ਸੀਗਾ। ਸੋ ਤੜਕਾ ਤਾਂ ਪਹਿਲਾਂ ਲੱਗਿਆ ਹੀ ਹੋਇਆ ਸੀ, ਬਟ ਉਹਦੇ 'ਚ ਨਾ ਲੂਣ ਮਿਰਚ ਘੱਟ ਗਿਆ, ਇਸ ਕਰਕੇ ਮੈਂ ਉਹਨੂੰ ਦੁਬਾਰਾ ਤੜਕਾ ਲਾਇਆ ਦੁਪਹਿਰੇ। ਐਂਡ ਫਿਰ ਉਹਦੇ ਵਿੱਚ ਮੈਂ ਲਾਲ ਲਾਲ ਰੰਗ ਦੀਆਂ ਮਿਰਚਾਂ ਪਾਈਆਂ, ਅਲੱਗ ਤੋਂ ਤੜਕਾ ਲਾ ਕੇ, ਅਤੇ ਟੇਸਟ ਹੀ ਬਹੁਤ ਵਧੀਆ ਹੋ ਗਿਆ। ਫਿਰ ਰੋਟੀ ਰੂਟੀ ਖਾਂਦਿਆਂ ਇਹਨਾਂ ਨੂੰ 2:30 ਮਤਲਬ ਵੱਜ ਗਏ ਸੀਗੇ, ਫ੍ਰੀ ਹੋ ਗਏ ਸੀਗੇ। ਫਿਰ ਮੇਰੇ ਚਾਚੇ ਦੀ ਕੁੜੀ ਆ ਗਈ, ਫਿਰ ਉਹਨੂੰ ਕੰਮ ਕਰਾਇਆ ਅਤੇ ਉਹਦਾ ਟੈਸਟ ਲਿਆ। ਹਾਂ, ਰੋਜ਼ ਭੁੱਲ ਜਾਂਦੀ ਹੈ ਗਲਤੀਆਂ ਗੁਲਤੀਆਂ, ਫਿਰ ਉਹਦਾ ਰੋਜ਼ ਟੈਸਟ ਲੈਣਾ ਜ਼ਰੂਰੀ ਹੁੰਦਾ। ਸੋ ਉਹ ਚੈੱਕ ਚੁੱਕ ਕਰਕੇ ਉਹਦੀਆਂ ਗਲਤੀਆਂ ਦੱਸੀਆਂ ਐਂਡ ਉਹਨੂੰ ਲਿਖਣ ਵਾਸਤੇ ਕਿਹਾ। ਫਿਰ ਮੈਂ ਫ੍ਰੀ ਹੋਈ ਤਾਂ ਮੈਂ ਫਰਿੱਜ 'ਚ ਦੇਖਿਆ ਕਿ ਮਲਾਈ ਪਈ ਆ, ਕਿਉਂ ਨਾ ਅੱਜ ਆਪ ਮੱਖਣ ਬਣਾਇਆ ਜਾਵੇ। ਆਈ ਨੋ ਕਿ ਮੱਖਣ ਤਾਂ ਮਧਾਣੀ ਨਾਲ, ਲੱਸੀ ਵਗੈਰਾ ਜੋ ਵੀ ਆਪਣੇ ਬਣਦਾ ਨਾ, ਸਭ ਕੁਛ ਮਧਾਣੀ ਲਾ ਕੇ ਬਣਦਾ ਹੈ ਨਾ ਸੁਬਾਹ, ਬਟ ਸਾਡੇ ਤਾਂ ਕੋਈ ਪਸ਼ੂ ਨਹੀਂ ਅਤੇ ਸਾਡੇ ਮਧਾਣੀ ਵੀ ਹੈ ਨਹੀਂ, ਹੋ ਹੋ। ਇਸ ਕਰਕੇ ਮੈਂ ਗਰਮ ਨਹੀਂ, ਠੰਡੇ ਠੰਡੇ ਪਾਣੀ 'ਚ ਪਾਈ ਮਲਾਈ, ਫਿਰ ਉਹਨੂੰ ਘੁਮਾ ਤਾ ਅਤੇ ਜਿਹੜਾ ਮੱਖਣ ਸੀ ਉਹ ਸਾਰਾ ਉੱਪਰ ਆ ਗਿਆ, ਉੱਪਰ ਆ ਗਿਆ। ਤਾਂ ਮੈਂ ਬਹੁਤ ਖੁਸ਼ ਹੋਈ ਕਿ ਹਾਂ, ਫਸਟ ਟਾਈਮ ਮੈਂ ਟਰਾਈ ਕੀਤਾ ਐਂਡ ਇਹ ਬਣ ਗਿਆ, ਐਂਡ ਇਹ ਬਹੁਤ ਮਤਲਬ ਵਧੀਆ ਬਣਿਆ, ਜਿਵੇਂ ਮੱਖਣ ਬਣਨਾ ਚਾਹੀਦਾ। ਉਸ ਤੋਂ ਬਾਅਦ ਫਿਰ ਸ਼ਾਮ ਦੇ ਸਨੈਕਸ ਵੀ ਆਪਣੇ ਤਿਆਰ ਹੋ ਗਏ। ਆਪਾਂ ਬ੍ਰੈਡ 'ਤੇ ਲਾਇਆ ਗਾਰਲਿਕ, ਮਤਲਬ ਕਿ ਲਸਣ ਦਾ ਪੇਸਟ, ਉੱਤੇ ਲਾਇਆ ਮੱਖਣ ਐਂਡ ਇਸ ਨੂੰ ਚਾਹ ਨਾਲ ਖਾਧਾ, ਬਹੁਤ ਹੀ ਕੈਚਅਪ ਨਾਲ ਖਾਧਾ ਅਤੇ ਚਾਹ ਨਾਲ ਪੀਤੀ, ਕਹਿਣ ਦਾ ਭਾਵ ਇਹ ਹੈ। ਵੀਡੀਓ ਚੰਗੀ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਮਿਲਦੇ ਹਾਂ ਕੱਲ੍ਹ ਨੂੰ, ਬਾਏ।